ਨਮਸਕਾਰ ਜੀ, welcome Samana Today news. ਕਈ ਦਿਨਾਂ ਤੋਂ ਹੁੰਮਸ ਭਰੀ ਗਰਮੀ ਤੋਂ ਮਿਲੀ ਰਾਹਤ, ਪਾਣੀ ਹੀ ਪਾਣੀ ਹੋਇਆ ਸਮਾਣਾ ਸ਼ਹਿਰ। ਬੀਤੇ ਕਈ ਦਿਨਾਂ ਤੋਂ ਹੁੰਮਸ ਭਰੀ ਗਰਮੀ ਤੋਂ ਅੱਜ ਲੋਕਾਂ ਨੂੰ ਰਾਹਤ ਮਿਲ ਗਈ ਹੈ। ਇੱਕ ਘੰਟੇ ਦੀ ਭਾਰੀ ਬਰਸਾਤ ਨੇ ਸ਼ਹਿਰ ਵਿੱਚ ਪਾਣੀ ਹੀ ਪਾਣੀ ਕਰ ਦਿੱਤਾ। ਚਾਹੇ ਬੱਸ ਸਟੈਂਡ ਰੋਡ ਹੋਵੇ ਤੇ ਕ੍ਰਿਸ਼ਨਾ ਮਾਰਕੀਟ, ਦੁਕਾਨਾਂ ਵਿੱਚ ਪਾਣੀ ਭਰ ਗਿਆ। ਰਾਹਗੀਰਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕ੍ਰਿਸ਼ਨਾ ਮਾਰਕੀਟ ਵਿੱਚ ਪਾਣੀ ਭਰਨ ਨਾਲ ਕਾਫੀ ਨੁਕਸਾਨ ਵੀ ਹੋਇਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਹੀ ਰਹੇ ਹੋ ਬਾਜ਼ਾਰ ਵਿੱਚੋਂ ਕਿਵੇਂ ਲੋਕੀ ਡੂੰਘੇ ਪਾਣੀ ਵਿੱਚੋਂ ਲੰਘ ਰਹੇ ਹਨ। ਟਿੰਕਾ ਗਾਜੇਵਾਸ ਨੇ ਕਿਹਾ, ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਦੂਸਰੇ ਪਾਸੇ ਦੁਕਾਨਦਾਰਾਂ ਨੂੰ ਨੁਕਸਾਨ ਵੀ ਦੇਖਣ ਨੂੰ ਮਿਲਿਆ ਹੈ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਦੇਖੋ, ਅੱਜ ਇੰਦਰ ਦੇਵਤਾ ਪ੍ਰਸੰਨ ਹੋਏ ਨੇ ਤੋ ਕਿਸਾਨਾਂ ਦੇ ਮੂੰਹ ਤੇ ਪੂਰੀ ਰੌਣਕ ਹੈ। ਜਿਹੜੇ ਖੇਤਾਂ ਨੂੰ ਜਿਹੜੇ ਪਾਣੀ ਹੈ ਤੇ ਉਹਨਾਂ ਨੂੰ ਬੜਾ ਸਕੂਨ ਮਿਲਿਆ। ਇਸ ਜਿਹੜੀ ਬਾਰਿਸ਼ ਹੈ ਸਾਰੇ ਪੂਰੇ ਪੰਜਾਬ 'ਚ ਹੋ ਰਹੀ ਹੈ, ਇਹਦੇ ਨਾਲ ਕਿਤੇ ਤੱਕ ਖੁਸ਼ੀ ਦਾ ਮਾਹੌਲ ਵੀ ਹੈ, ਜਿੱਥੇ ਹ- ਇੰਦਰ ਦੇਵਤਾ ਜੀ ਵਰਸ ਰਹੇ ਨੇ ਤੋ ਬਹੁਤ ਵਧੀਆ ਗੱਲ ਹੈ। ਕਿਤੇ ਨਾ ਕਿਤੇ ਥੋੜ੍ਹੀ ਉਹਦਾ ਨਖ- ਕਈ ਲੋਕ ਜਿਹੜੇ ਨਮੋਸ਼ੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਕਈ ਮਹੱਲੇ 'ਚ ਪਾਣੀ ਖੜ੍ਹ ਜਾਂਦਾ ਹੈ ਤੇ ਉੱਥੇ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਲੋਕਾਂ ਦੇ ਘਰਾਂ 'ਚ ਪਾਣੀ ਚਲਾ ਜਾਂਦਾ ਹੈ। ਤੋ ਇੱਕ ਚਲੋ ਸਾਰਾ ਫਿਰ ਵੀ ਠੀਕ ਹੈ। ਹੁਣ ਇਹਦੇ ਨਾਲ ਥੋੜ੍ਹਾ ਜਿਹਾ ਜਿਹੜੀ ਬਾਰਿਸ਼ ਪੈ ਰਹੀ ਹੈ, ਇਹਦੇ ਨਾਲ ਥੋੜ੍ਹਾ ਮੌਸਮ ਨੂੰ ਗਰਮੀ ਤੋਂ ਰਾਹਤ ਮਿਲੂਗੀ। ਤੋ ਕਿਤੇ ਨਾ ਕਿਤੇ ਲੋਕਾਂ ਦੇ ਚਿਹਰਿਆਂ 'ਤੇ ਖੁਸ਼ੀ ਵੀ ਹੈ, ਕਿਤੇ ਨਮੋਸ਼ੀ ਵੀ ਹੈ।